ਪਿਛਲੇ 24 ਕੁ ਘੰਟੇ ਦੇ ਵਿੱਚ ਇੰਡੀਆ ਦੀਆਂ ਜਿੰਨੀਆਂ ਵੀ breaking news ਚੱਲ ਰਹੀਆਂ, ਉਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਵਾਇਰਲ ਆ ਤੇ ਬਹੁਤ ਹੀ ਜ਼ਿਆਦਾ ਦੁਖਦਾਇਕ ਹੈਗੀ ਆ, ਉਹ ਖਬਰ ਆ ਰਹੀ ਆ ਸਾਊਦੀ ਅਰੇਬੀਆ ਤੋਂ। ਮੁਸਲਮਾਨ ਭਾਈਚਾਰੇ ਦੇ, ਮੁਸਲਮਾਨ ਧਰਮ ਦੇ ਦੋ ਸਭ ਤੋਂ ਜ਼ਿਆਦਾ ਧਾਰਮਿਕ ਸਥਾਨ ਮੱਕਾ ਤੇ ਮਦੀਨਾ, ਇੱਕ ਜਗ੍ਹਾ ਜਿੱਥੇ ਪ੍ਰੋਫਿਟ ਮੁਹੰਮਦ ਹੋਣਾ ਦਾ ਜਨਮ ਹੁੰਦਾ ਤੇ ਦੂਸਰੀ ਜਗ੍ਹਾ ਜਿੱਥੇ ਉਹਨਾਂ ਨੂੰ ਦਫਨਾਇਆ ਗਿਆ। ਤੇਲੰਗਾਨਾ ਤੋਂ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ ਹੋਇਆ ਇੱਕ ਬਹੁਤ ਹੀ ਜ਼ਿਆਦਾ ਵੱਡਾ ਗਰੁੱਪ ਧਾਰਮਿਕ ਯਾਤਰਾ ਕਰਨ ਦੇ ਲਈ ਸਾਊਦੀ ਅਰੇਬੀਆ ਪਹੁੰਚਦਾ ਵਾ ਤੇ ਕੱਲ ਰਾਤ ਇੰਡੀਅਨ ਟਾਈਮ ਦੇ ਅਕੋਰਡਿੰਗ 1 ਵੱਜ ਕੇ ਤਕਰੀਬਨ 30 ਮਿੰਟ ਦੇ ਉੱਪਰ ਜਦੋਂ ਇਸ ਬਹੁਤ ਵੱਡੇ ਗਰੁੱਪ ਦੀ ਜਿਹੜੀ ਕੀਤੀ ਹੋਈ ਲਗਜ਼ਰੀ ਬੱਸ ਸੀਗੀ, ਉਹ ਮੱਕੇ ਤੋਂ ਮਦੀਨਾ ਵੱਲ ਨੂੰ ਜਾ ਰਹੀ ਹੁੰਦੀ ਆ ਤੇ ਮਦੀਨਾ ਸ਼ਹਿਰ ਤੋਂ ਸਿਰਫ 20 ਕਿਲੋਮੀਟਰ ਦੀ ਦੂਰੀ ਦੇ ਉੱਪਰ ਹੁੰਦੀ ਆ, ਤਾਂ ਇੱਕ ਤੇਲ ਦੇ ਨਾਲ ਭਰੇ ਹੋਏ ਟੈਂਕਰ ਦੇ ਨਾਲ ਉਹਦੀ ਟੱਕਰ ਹੋ ਜਾਂਦੀ ਆ ਤੇ ਇਸ ਬੱਸ ਦੇ ਵਿੱਚ ਸਵਾਰ ਸਾਰੇ ਦੇ ਸਾਰੇ ਯਾਤਰੀ ਮਾਰੇ ਜਾਂਦੇ ਆ, ਸਿਰਫ ਇੱਕ ਇਨਸਾਨ ਨੂੰ ਛੱਡ ਕੇ। ਮਰਨ ਵਾਲਿਆਂ ਦੀ ਟੋਟਲ ਗਿਣਤੀ ਹੈਗੀ ਆ 45। ਤੇਲੰਗਾਨਾ ਤੋਂ ਸਟਾਰਟਿੰਗ ਦੇ ਵਿੱਚ 54 ਮੈਂਬਰਾਂ ਦਾ ਇੱਕ ਗਰੁੱਪ ਚੱਲਦਾ ਵਾ ਤੇ ਮੁਸਲਮਾਨ ਧਰਮ ਦੇ ਸਭ ਤੋਂ ਜ਼ਿਆਦਾ ਪਵਿੱਤਰ ਸ਼ਹਿਰ ਮੱਕਾ ਸ਼ਹਿਰ ਦੇ ਦਰਸ਼ਨ ਕਰਨ ਤੋਂ ਬਾਅਦ ਇਹਨਾਂ 54 ਦੇ ਵਿੱਚੋਂ 46 ਬੰਦੇ ਇੱਕ ਲਗਜ਼ਰੀ ਬੱਸ ਦੇ ਵਿੱਚ ਮਦੀਨਾ ਸ਼ਹਿਰ ਦੇ ਲਈ ਦੇਰ ਰਾਤ ਨੂੰ ਰਵਾਨਾ ਹੋ ਜਾਂਦੇ ਆ। 8 ਬੰਦੇ ਬਚਦੇ ਆ, ਜਿਨ੍ਹਾਂ ਦੇ ਵਿੱਚੋਂ 4 ਜਾਣੇ ਕਹਿੰਦੇ ਆ ਕਿ ਅਸੀਂ ਇੱਕ ਪ੍ਰਾਈਵੇਟ ਕਾਰ ਦੇ ਵਿੱਚ ਆ ਰਹੇ ਆ ਤੇ 4 ਬੰਦੇ ਉਸ ਰਾਤ ਨੂੰ ਮਦੀਨਾ ਸ਼ਹਿਰ ਜਾਣ ਦਾ ਆਪਣਾ ਪ੍ਰੋਗਰਾਮ ਕੈਂਸਲ ਕਰ ਦਿੰਦੇ ਆ। ਬਚਦੇ ਆ 46 ਇਨਸਾਨ ਤੇ ਉਹਨਾਂ ਦੇ ਵਿੱਚੋਂ ਇਸ ਐਕਸੀਡੈਂਟ ਦੇ ਵਿੱਚ ਬਚਣ ਵਾਲਾ ਸਿਰਫ ਇੱਕਮਾਤਰ ਇਨਸਾਨ ਹੈ 25 ਸਾਲ ਦਾ ਅਬਦੁਲ ਸ਼ੋਏਬ, ਜਿਹਨੂੰ ਕਿ ਇਸ ਟਾਈਮ ਦੇ ਉੱਪਰ ਮਦੀਨਾ ਦੇ ਇੱਕ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਹੋਇਆ। ਤੇ ਇਸੇ ਐਕਸੀਡੈਂਟ ਦੇ ਨਾਲ ਰਿਲੇਟਡ ਜਿਹੜੀ ਅਗਲੀ ਬਹੁਤ ਹੀ ਜ਼ਿਆਦਾ ਦਰਦਨਾਕ ਗੱਲਬਾਤ ਹੈਗੀ ਆ, ਉਹ ਇਹ ਆ ਕਿ ਇਹਨਾਂ ਦੇ ਵਿੱਚੋਂ 18 ਜਾਣੇ ਸਿਰਫ ਇੱਕ ਹੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਇੱਕ ਏਰੀਆ ਵਾ ਰਾਮਨਗਰ ਦਾ। ਰਾਮਨਗਰ ਦੇ ਇਸ ਏਰੀਏ ਦੇ ਵਿੱਚ ਨਸੀਰੁੱਦੀਨ ਨਾਮ ਦੇ ਇੱਕ ਇਨਸਾਨ ਰਹਿੰਦੇ ਆ, ਜਾਂ ਹੁਣ ਕਹਿ ਲਓ ਰਹਿੰਦੇ ਸੀ। ਸਰਕਾਰੀ ਕਰਮਚਾਰੀ ਸੀਗੇ, ਇੰਡੀਅਨ ਰੇਲਵੇ ਦੇ ਵਿੱਚ ਉਹ ਕੰਮ ਕਰਦੇ ਸੀ। 3 ਉਹਨਾਂ ਦੀਆਂ ਬੇਟੀਆਂ ਸੀ ਤੇ 2 ਉਹਨਾਂ ਦੇ ਬੇਟੇ ਸੀ ਤੇ ਇਹਨਾਂ ਪੰਜਾਂ ਬੱਚਿਆਂ ਦੇ ਵਿੱਚੋਂ ਇੱਕ ਲੜਕਾ ਇਹਨਾਂ ਦਾ ਅਮਰੀਕਾ ਰਹਿੰਦਾ ਸੀ, ਬਾਕੀ ਦੇ ਚਾਰੇ ਜਾਣੇ ਵਿਆਹੇ ਹੋਏ ਸੀ, ਉਹਨਾਂ ਸਾਰਿਆਂ ਦੇ ਅੱਗੇ ਬੱਚੇ ਸੀ। ਆਪਣੇ ਇਸ ਭਰੇ ਪੂਰੇ ਪਰਿਵਾਰ ਨੂੰ ਲੈ ਕੇ ਨਸੀਰੁੱਦੀਨ ਨਾਲ ਆਪਣੀ ਪਤਨੀ ਨੂੰ ਲੈ ਕੇ ਸਾਊਦੀ ਅਰੇਬੀਆ ਜਾਂਦੇ ਆ ਇਸ ਧਾਰਮਿਕ ਯਾਤਰਾ ਦੇ ਲਈ ਤੇ ਇੱਥੇ ਜਾ ਕੇ ਇਹ ਪੂਰਾ ਦਾ ਪੂਰਾ ਪਰਿਵਾਰ ਸਿਰਫ ਇੱਕ ਹੀ ਦੁਰਘਟਨਾ ਦੇ ਵਿੱਚ ਖਤਮ ਹੋ ਜਾਂਦਾ। ਮਰਨ ਵਾਲੇ 45 ਇਨਸਾਨਾਂ ਦੇ ਵਿੱਚੋਂ 10 ਬੱਚੇ ਸੀਗੇ ਤੇ 20 ਔਰਤਾਂ ਇਹਦੇ ਵਿੱਚ ਸ਼ਾਮਲ ਸੀ। ਕਿਉਂਕਿ ਹੁਣ ਇਹ ਦੋਨੇ ਹੀ ਸ਼ਹਿਰ ਬਹੁਤ ਹੀ ਜ਼ਿਆਦਾ ਪਵਿੱਤਰ ਨੇ ਤੇ ਇਸੇ ਕਰਕੇ ਪੂਰਾ ਸਾਲ ਇੱਥੇ ਧਾਰਮਿਕ ਯਾਤਰਾ ਚੱਲਦੀ ਰਹਿੰਦੀ ਆ। ਇਸੇ ਕਰਕੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਮੱਕੇ ਤੋਂ ਲੈ ਕੇ ਮਦੀਨੇ ਤੱਕ ਦਾ ਰੂਟ ਆ, ਉਹਨੂੰ ਸਭ ਤੋਂ ਜ਼ਿਆਦਾ ਬਿਜ਼ੀ ਰੂਟ ਮੰਨਿਆ ਜਾਂਦਾ ਤੇ ਇਹੀ ਕਾਰਨ ਆ ਹਰ ਸਾਲ ਇੱਥੇ ਬਹੁਤ ਹੀ ਜ਼ਿਆਦਾ ਵੱਡੇ ਐਕਸੀਡੈਂਟ ਹੁੰਦੇ ਨੇ। ਜੇ ਆਪਾਂ ਉਹਨਾਂ ਦੇਸ਼ਾਂ ਦੀ ਗੱਲ ਕਰੀਏ ਜਿਹੜਾ ਉੱਥੋਂ ਦੇ ਲੋਕਾਂ ਦੀ ਇਨਕਮ ਦਾ ਲੈਵਲ ਆ, ਮਤਲਬ ਜਿਹੜੇ ਅਮੀਰ ਦੇਸ਼ਾਂ ਦੀ ਆਪਾਂ ਗੱਲ ਕਰੀਏ, ਤਾਂ ਉਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਐਕਸੀਡੈਂਟ ਹੁੰਦੇ ਆ ਸਾਊਦੀ ਅਰੇਬੀਆ ਦੇ ਵਿੱਚ ਤੇ ਸਭ ਤੋਂ ਜ਼ਿਆਦਾ ਮੌਤਾਂ ਵੀ ਸਾਊਦੀ ਅਰੇਬੀਆ ਦੇ ਵਿੱਚ ਹੁੰਦੀਆਂ।
ਸਾਲ 2023 ਦੇ ਵਿੱਚ ਵੀ ਇਸੇ ਤਰ੍ਹਾਂ ਦੀ ਸ਼ਰਧਾਲੂਆਂ ਨੂੰ ਲੈ ਕੇ ਜਾ ਰਹੀ ਇੱਕ ਬੱਸ ਦਾ ਐਕਸੀਡੈਂਟ ਹੁੰਦਾ। ਇੱਕ ਵਾਰੀ ਫੇਰ ਇਹੀ ਬੱਸ ਤੇਲ ਦੇ ਕਿਸੇ ਟੈਂਕਰ 'ਚ ਵੱਜਦੀ ਆ, 20 ਇਨਸਾਨਾਂ ਦੀ ਉਦੋਂ ਵੀ ਮੌਤ ਹੁੰਦੀ ਆ। ਸਾਲ 2019 ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਹੀ ਵਾਪਰਦਾ। ਮੱਕੇ ਤੋਂ ਸ਼ਰਧਾਲੂਆਂ ਨੂੰ ਲੈ ਕੇ ਇੱਕ ਬੱਸ ਮਦੀਨਾ ਵੱਲ ਨੂੰ ਜਾ ਰਹੀ ਹੁੰਦੀ ਆ, ਫੇਰ ਇੱਕ ਵਾਰ ਐਕਸੀਡੈਂਟ ਹੁੰਦਾ ਤੇ ਇਸ ਬੱਸ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਹੁੰਦੀ ਆ 35। ਤੇ ਇਹ ਜਿਹੜਾ ਕੱਲ ਰਾਤ ਨੂੰ ਹੋਇਆ ਹਾਦਸਾ ਵਾ, ਜਿਹੜਾ ਕਿ ਇੰਡੀਅਨ ਟਾਈਮ ਦੇ ਅਨੁਸਾਰ ਤਕਰੀਬਨ 1:30 ਵਜੇ ਹੋਇਆ ਵਾ, ਉਸ ਟਾਈਮ ਦੇ ਉੱਪਰ ਤਕਰੀਬਨ ਸਾਰੇ ਦੇ ਸਾਰੇ ਯਾਤਰੀ ਸੁੱਤੇ ਪਏ ਹੁੰਦੇ ਆ ਤੇ ਇਸੇ ਕਰਕੇ ਉਹਨਾਂ ਦੇ ਕੋਲੇ ਬਚਣ ਦੀ ਕੋਈ ਵੀ ਸੰਭਾਵਨਾ, ਕੋਈ ਵੀ ਚਾਂਸ ਨਹੀਂ ਹੁੰਦਾ। 25 ਸਾਲ ਦਾ ਅਬਦੁਲ ਸ਼ੋਏਬ ਬੱਸ ਦੀ ਇੱਕ ਖਿੜਕੀ ਨੂੰ, ਇੱਕ ਸ਼ੀਸ਼ੇ ਨੂੰ ਤੋੜ ਦਿੰਦਾ ਵਾ ਤੇ ਆਪਣੀ ਜਾਨ ਬਚਾ ਲੈਂਦਾ, ਥੱਲੇ ਛਾਲ ਮਾਰ ਦਿੰਦਾ। ਪਰ ਬਾਕੀ ਦਾ ਕੋਈ ਵੀ ਯਾਤਰੀ ਇਸ ਤੋਂ ਪਹਿਲਾਂ ਕਿ ਇਸ ਅੱਗ ਦਾ ਭਾਂਬੜ ਬਣੀ ਹੋਈ ਬੱਸ ਦੇ ਵਿੱਚੋਂ ਨਿਕਲ ਸਕਦਾ, ਉਸ ਤੋਂ ਪਹਿਲਾਂ ਹੀ ਮੌਤ ਦੇ ਮੂੰਹ 'ਚ ਚਲੇ ਜਾਂਦਾ। ਪੂਰੀ ਦੁਨੀਆ ਦਾ ਹਰ ਇੱਕ ਇਨਸਾਨ ਰੋਜੀ ਰੋਟੀ ਦੀ ਤਲਾਸ਼ ਦੇ ਲਈ ਅਲੱਗ-ਅਲੱਗ ਕੰਮ ਕਰਦਾ ਤੇ ਹਰੇਕ ਕੰਮ ਦੇ ਵਿੱਚ, ਹਰੇਕ ਪ੍ਰੋਫੈਸ਼ਨ ਦੇ ਵਿੱਚ ਅੱਡ-ਅੱਡ ਤਰ੍ਹਾਂ ਦੀਆਂ ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਨੇ। ਤੇ ਜੇ ਆਪਾਂ ਗੱਲ ਕਰੀਏ ਟਰੱਕ ਡਰਾਈਵਰਾਂ ਦੀ, ਤਾਂ ਆਰਟੀਓ ਤੋਂ ਬਚਣਾ, ਪੁਲਿਸ ਵਾਲਿਆਂ ਦੀ ਰਿਸ਼ਵਤਖੋਰੀ, ਵਰਕਲੋਡ ਦਾ ਜ਼ਿਆਦਾ ਹੋਣਾ, ਬਹੁਤ ਲੰਬਾ ਟਾਈਮ ਤੱਕ ਟਰੱਕ ਚਲਾਉਂਦੇ ਰਹਿਣਾ, ਰਾਤਾਂ ਰਾਤਾਂ ਤੱਕ ਉਨੀਂਦਰਾ ਕੱਟਣਾ, ਐਕਸੀਡੈਂਟ ਹੋ ਜਾਣੇ ਤੇ ਓਪਰੇ ਇਲਾਕਿਆਂ ਦੇ ਵਿੱਚ ਚੋਰੀਆਂ ਦਾ, ਡਕੈਤੀਆਂ ਦਾ ਸਾਹਮਣਾ ਕਰਨਾ। ਪਰ ਜਦੋਂ ਇਹਨਾਂ ਟਰੱਕ ਡਰਾਈਵਰਾਂ ਨੂੰ ਇਹਨਾਂ ਦੇ ਆਪਣੇ ਭਾਈਚਾਰੇ ਦੇ ਲੋਕ ਹੀ ਲੁੱਟਣ ਲੱਗ ਜਾਣ, ਤਾਂ ਫੇਰ ਤਾਂ ਹਾਲਤ ਸਮਝ ਤੋਂ ਬਾਹਰ ਹੋ ਜਾਂਦੇ ਆ। ਬਿਲਕੁਲ ਇਸੇ ਤਰ੍ਹਾਂ ਦਾ ਹੀ ਹੋਇਆ ਹੁਣ ਤੋਂ ਸਿਰਫ ਕੁਝ ਦਿਨ ਪਹਿਲਾਂ ਇੱਕ ਪੰਜਾਬੀ ਟਰੱਕ ਡਰਾਈਵਰ ਦੇ ਨਾਲ। ਇਹ ਪੰਜਾਬੀ ਟਰੱਕ ਡਰਾਈਵਰ ਲਖਨਊ ਦੇ ਨੇੜੇ ਤੇੜੇ ਕਿਸੇ ਬਾਈਪਾਸ ਤੋਂ ਲੰਘ ਰਿਹਾ ਸੀ ਤੇ ਉੱਥੇ ਜਾ ਕੇ ਇਹਦੇ ਟਰੱਕ ਦਾ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਹੋਇਆ ਵਾ, ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤਾਂ ਜਿੱਥੇ ਇਹੋ ਜਿਹੇ ਟਾਈਮ ਦੇ ਉੱਪਰ ਕਿਸੇ ਵੀ ਇੰਨੇ ਲੰਬੇ ਰੂਟਾਂ ਦੇ ਉੱਪਰ ਚੱਲਣ ਵਾਲੇ ਇਹਨਾਂ ਟਰੱਕ ਡਰਾਈਵਰਾਂ ਨੂੰ ਕਿੱਥੇ ਤਾਂ ਇੱਕ ਪਾਸੇ ਆਸਰਾ ਜਾਂ ਮਾੜਾ ਮੋਟਾ ਸਹਾਰਾ ਜਾਂ ਕਮ ਸੇ ਕਮ ਹਮਦਰਦੀ ਦੀ ਉਮੀਦ ਰਹਿੰਦੀ ਆ। ਪ੍ਰਾਈਵੇਟ ਕਾਰਾਂ ਵਾਲਿਆਂ ਨੂੰ ਰਹਿਣ ਦਿਓ, ਪੁਲਿਸ ਵਾਲਿਆਂ ਨੂੰ ਰਹਿਣ ਦਿਓ, ਕਮ ਸੇ ਕਮ ਆਪਣੇ ਨਾਲ ਦੇ ਆਪਦੇ ਭਾਈਚਾਰੇ ਦੇ ਟਰੱਕ ਡਰਾਈਵਰਾਂ ਤੋਂ। ਪਰ ਇਸ ਕੇਸ ਦੇ ਵਿੱਚ ਬਿਲਕੁਲ ਹੀ ਗੱਲ ਉਲਟੀ ਹੋ ਜਾਂਦੀ ਆ। ਟਰੱਕ ਦਾ ਐਕਸੀਡੈਂਟ ਹੋਇਆ ਤਾਂ ਇਹ ਪੰਜਾਬੀ ਟਰੱਕ ਡਰਾਈਵਰ ਉੱਤਰ ਕੇ ਆਸੇ-ਪਾਸੇ ਕਿਸੇ ਤੋਂ ਮਦਦ ਲੈਣ ਦੇ ਲਈ ਜਾਂਦਾ, ਪਰ ਜਦੋਂ ਤੱਕ ਇਹ ਵਾਪਸ ਆਪਣੇ ਟਰੱਕ ਦੇ ਕੋਲੇ ਆਉਂਦਾ ਤਾਂ ਆ ਕੇ ਦੇਖਦਾ ਵਾ ਕਿ ਐਕਸੀਡੈਂਟ ਹੋਏ ਇਸ ਟਰੱਕ ਨੂੰ ਲੁੱਟਣ ਵਾਲਿਆਂ ਦੀ ਇੱਕ ਭੀੜ ਜੰਮੀ ਹੋਈ ਆ ਤੇ ਇਹਨਾਂ ਦੇ ਵਿੱਚ ਸਭ ਤੋਂ ਮੂਹਰੇ ਹੈਗਾ ਇੱਕ ਹੋਰ ਟਰੱਕ ਡਰਾਈਵਰ। ਕੱਲਾ ਟਰੱਕ ਡਰਾਈਵਰ ਹੀ ਨਹੀਂ, ਇੱਕ ਹੋਰ ਪੰਜਾਬੀ ਟਰੱਕ ਡਰਾਈਵਰ, ਜਿਹੜਾ ਇਸ ਸੜਕ ਦੇ ਸਾਈਡ ਦੇ ਉੱਪਰ ਖੜੇ ਇਸ ਨੁਕਸਾਨੇ ਹੋਏ ਟਰੱਕ ਦੇ ਬਿਲਕੁਲ ਨਵੇਂ ਟਾਇਰਾਂ ਨੂੰ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਇਸ ਐਕਸੀਡੈਂਟ ਹੋਏ ਟਰੱਕ ਦਾ ਜਿਹੜਾ ਮਾਲਕ ਹੁੰਦਾ, ਜਿਹੜਾ ਇਹਦਾ ਡਰਾਈਵਰ ਹੁੰਦਾ, ਉਹ ਦੂਸਰੇ ਟਰੱਕ ਡਰਾਈਵਰ ਦੇ, ਜਿਹੜਾ ਚੋਰੀ ਕਰਨ ਲੱਗਿਆ ਹੁੰਦਾ, ਉਹਦੇ ਟਰੱਕ ਦਾ ਨੰਬਰ ਵੀ ਪੜ੍ਹ ਕੇ ਸੁਣਾਉਂਦਾ PB 23, ਤੇ ਇਹ ਟਰੱਕ ਵੀ ਪੰਜਾਬ ਦਾ ਹੀ ਹੁੰਦਾ।
ਤਾਂ ਇਸ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਕੇ ਪੂਰੇ ਇੰਡੀਆ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਸਮਾਨ ਪਹੁੰਚਾਉਣਾ ਪੈਂਦਾ ਵਾ ਇੱਕ ਪਾਸਿਓਂ ਦੂਜੇ ਪਾਸੇ। ਤੇ ਆਪਾਂ ਨੂੰ ਇਹ ਵੀ ਪਤਾ ਵਾ ਕਿ ਇਹੀ ਉਹ ਟਰੱਕ ਡਰਾਈਵਰ ਨੇ ਜੇ ਸਿਰਫ 2 ਦਿਨ ਦੇ ਲਈ ਵੀ ਚੱਕਾ ਜਾਮ ਕਰ ਦੇਣਗੇ ਤਾਂ ਪੂਰੇ ਦਾ ਪੂਰਾ ਦੇਸ਼ ਹੈਗਾ ਜਿਹੜਾ ਉਹ ਸਟੈਂਡ ਸਟਿਲ ਹੋ ਜਾਊਗਾ, ਲੋਕਾਂ ਤੱਕ ਕਿਸੇ ਵੀ ਤਰ੍ਹਾਂ ਦਾ ਰਾਸ਼ਨ ਪਾਣੀ ਨਹੀਂ ਮਿਲੂਗਾ। ਆਮ ਆਪਾਂ ਸੁਣਦੇ ਹਾਂ ਕਿ ਮਾਂ-ਬਾਪ ਤੋਂ ਬਾਅਦ ਜਿਸ ਇਨਸਾਨ ਦੀ, ਕਿਸੇ ਵੀ ਬੰਦੇ, ਕਿਸੇ ਵੀ ਬੱਚੇ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਟੀਚਰ ਹੁੰਦੇ ਆ, ਅਧਿਆਪਕ ਹੁੰਦੇ ਆ, ਉਹ ਦੂਸਰੇ ਮਾਂ-ਬਾਪ ਹੁੰਦੇ ਆ। ਪਰ ਜਿਵੇਂ ਪੰਜ ਉਂਗਲਾਂ ਕਿਤੇ ਵੀ ਬਰਾਬਰ ਨਹੀਂ ਹੁੰਦੀਆਂ, ਉਸੇ ਤਰ੍ਹਾਂ ਹੀ ਬਹੁਤ ਸਾਰੇ ਟੀਚਰ ਵੀ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਕਮੀਆਂ ਦੇ ਨਾਲ ਭਰੇ ਪਏ ਆ। ਬਹੁਤ ਸਾਰੇ ਇਹੋ ਜਿਹੇ ਟੀਚਰਾਂ ਦੀਆਂ ਹਰ ਆਏ ਦਿਨ ਆਪਾਂ ਨੂੰ ਖਬਰਾਂ ਮਿਲਦੀਆਂ ਰਹਿੰਦੀਆਂ ਜਿਹੜੇ ਆਪਣੀਆਂ ਹੀ ਫੀਮੇਲ ਸਟੂਡੈਂਟਸ ਦੇ ਨਾਲ ਬਹੁਤ ਹੀ ਜ਼ਿਆਦਾ ਘਿਨਾਉਣੀਆਂ ਗੰਦੀਆਂ ਹਰਕਤਾਂ ਕਰਦੇ ਨੇ ਤੇ ਇਸ ਇੰਨੇ ਜ਼ਿਆਦਾ ਰਿਸਪੈਕਟੇਬਲ ਕਿੱਤੇ ਦਾ ਨਾਮ ਬਦਨਾਮ ਕਰਦੇ ਨੇ। ਹੁਣ ਇੱਕ ਖਬਰ ਆ ਰਹੀ ਆ ਮਹਾਰਾਸ਼ਟਰ ਤੋਂ। ਮਹਾਰਾਸ਼ਟਰ ਦੇ ਵਿੱਚ ਇੱਕ 6 ਸਾਲ ਦੀ ਬੱਚੀ ਹੁੰਦੀ ਆ, ਉਹ ਸਕੂਲ ਆਪਣੇ ਸਿਰਫ ਕੁਝ ਮਿੰਟ ਦੇਰੀ ਦੇ ਨਾਲ ਪਹੁੰਚਦੀ ਆ, ਤਾਂ ਉਹਦੀ ਟੀਚਰ ਉਹਦੇ ਉੱਪਰ ਇੰਨਾ ਕੁ ਜ਼ਿਆਦਾ ਭੜਕ ਜਾਂਦੀ ਆ ਕਿ ਉਹਨੂੰ ਉਸੇ ਟਾਈਮ ਦੇ ਉੱਪਰ 100 ਸਿਟਅਪ ਕਰਨ ਦੇ ਲਈ ਬੋਲ ਦਿੰਦੀ ਆ। ਇੱਕ 6 ਸਾਲ ਦੀ ਬੱਚੀ ਆ, ਬਹੁਤ ਹੀ ਛੋਟੀ ਆ, ਤੇ ਉੱਪਰੋਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੈਸੇ ਵੀ ਕੋਈ ਜ਼ਿਆਦਾ ਫਿਜ਼ੀਕਲ ਐਕਟੀਵਿਟੀ ਕਰਨ ਦਾ ਤਜਰਬਾ ਨਹੀਂ ਹੁੰਦਾ, ਜ਼ਿਆਦਾ ਟਾਈਮ ਉਹ ਫੋਨਸ ਵਗੈਰਾ ਦੇ ਉੱਪਰ ਹੀ ਰਹਿੰਦੇ ਨੇ। ਤੇ ਇਹ ਛੋਟੀ ਜਿਹੀ 6ਵੀਂ ਕਲਾਸ ਦੇ ਵਿੱਚ ਪੜ੍ਹਦੀ ਹੋਈ ਬੱਚੀ ਆਪਣੀ ਟੀਚਰ ਤੋਂ ਡਰ ਕੇ 100 ਸਿਟਅਪ ਤਾਂ ਕਰ ਦਿੰਦੀ ਆ, ਜਿਹਨੂੰ ਆਪਾਂ ਉੱਠਕ ਬੈਠਕ ਵੀ ਕਹਿ ਸਕਦੇ ਆ, ਪਰ ਉਸ ਤੋਂ ਬਾਅਦ ਉਹਦੀ ਹਾਲਤ ਖਰਾਬ ਹੋ ਜਾਂਦੀ ਆ। ਸ਼ਾਮ ਨੂੰ ਜਦੋਂ ਉਹ ਘਰੇ ਜਾਂਦੀ ਆ ਤਾਂ ਆਪਣੇ ਮਾਂ-ਬਾਪ ਨੂੰ ਆਪਣੇ ਪੇਟ ਦੇ ਅੰਦਰ ਬਹੁਤ ਹੀ ਜ਼ਿਆਦਾ ਬੁਰੀ ਤਰ੍ਹਾਂ ਦੇ ਨਾਲ ਹੋ ਰਹੇ ਦਰਦ ਦੇ ਬਾਰੇ ਚ ਦੱਸਦੀ ਆ। ਫੌਰਨ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਹਸਪੀਟਲ ਵਾਲੇ ਮੁੰਬਈ ਦੇ ਕਿਸੇ ਵੱਡੇ ਹਸਪੀਟਲ ਰੈਫਰ ਕਰ ਦਿੰਦੇ ਆ। ਜਦੋਂ ਹੀ ਇਸ ਵੱਡੇ ਹਸਪੀਟਲ ਇਸ ਬੱਚੀ ਨੂੰ ਲਿਜਾਇਆ ਜਾਂਦਾ ਤਾਂ ਉਸੇ ਟਾਈਮ ਇਹਨੂੰ ICU ਦੇ ਵਿੱਚ ਐਡਮਿਟ ਕੀਤਾ ਜਾਂਦਾ, ਪਰ ਉੱਥੇ ਜਾ ਕੇ ਸਿਰਫ ਕੁਝ ਮਿੰਟਾਂ ਤੋਂ ਬਾਅਦ ਹੀ ਇਸ ਬੱਚੀ ਦੀ ਮੌਤ ਹੋ ਜਾਂਦੀ ਹੈ। ਲੋਕ ਡਾਕਟਰ ਬਣ ਜਾਂਦੇ ਨੇ, ਲੋਕ ਇੰਜੀਨੀਅਰ ਤੇ ਲੋਕ ਟੀਚਰ ਵੀ ਬਣ ਜਾਂਦੇ ਨੇ, ਪਰ ਜਿਹੜੇ ਉਹਨਾਂ ਦੀ ਮਾਨਸਿਕਤਾ ਦੇ ਨਿੱਜੀ ਵਿਕਾਰ ਨੇ, ਜਿਹੜੇ ਜਾਂ ਤਾਂ ਹੋ ਸਕਦਾ ਘਰ ਦੀਆਂ ਪ੍ਰੋਬਲਮਸ ਤੋਂ ਸ਼ੁਰੂ ਹੁੰਦੇ ਹੋਣ ਜਾਂ ਉਹਦਾ ਕੋਈ ਵੀ ਹੋਰ ਕਾਰਨ ਰਹਿੰਦਾ ਹੋਵੇ, ਉਹ ਆਪਣੀ ਵਰਕ ਪਲੇਸ ਦੇ ਉੱਪਰ ਵੀ ਉਹਨਾਂ ਦਾ ਭਾਰ ਚੱਕ ਕੇ ਆਉਂਦੇ ਆ ਤੇ ਜਿਸ ਤੋਂ ਬਾਅਦ ਉਹ ਹੋਰ ਆਪਣੇ ਆਸੇ-ਪਾਸੇ ਦੇ ਲੋਕਾਂ ਨੂੰ ਉਹਦਾ ਸ਼ਿਕਾਰ ਬਣਾਉਂਦੇ ਆ। ਇੱਕ ਹੋਰ ਖਬਰ ਜਿਹੜੀ ਪਿਛਲੇ 24 ਕੁ ਘੰਟੇ ਤੋਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਬਹੁਤ ਹੀ ਜ਼ਿਆਦਾ ਵੱਡੀ ਆ, ਉਹ ਆ ਰਹੀ ਆ ਗਵਾਂਢੀ ਦੇਸ਼ ਬੰਗਲਾਦੇਸ਼ ਤੋਂ। ਬੰਗਲਾਦੇਸ਼ ਦੇ ਪੁਰਾਣੇ ਪ੍ਰਾਈਮ ਮਿਨਿਸਟਰ ਸ਼ੇਖ ਹਸੀਨਾ ਨੂੰ ਉੱਥੋਂ ਦੀ ਇੱਕ ਗਵਰਨਮੈਂਟ ਨੇ ਸਜ਼ਾਏ ਮੌਤ ਸੁਣਾ ਦਿੱਤੀ ਆ। ਇਸ ਟਾਈਮ ਦੇ ਉੱਪਰ ਸ਼ੇਖ ਹਸੀਨਾ ਇੰਡੀਆ ਦੇ ਵਿੱਚ ਸ਼ਰਨ ਲੈ ਕੇ ਰਹਿ ਰਹੇ ਆ। ਪਿਛਲੇ ਸਾਲ ਬੰਗਲਾਦੇਸ਼ ਦੇ ਵਿੱਚ ਸ਼ੇਖ ਹਸੀਨਾ ਹੋਣਾਂ ਦੀ ਗਵਰਨਮੈਂਟ ਦੇ ਅਗੇਂਸਟ ਬਹੁਤ ਵੱਡੇ ਲੈਵਲ ਦੇ ਉੱਪਰ ਪ੍ਰੋਟੈਸਟ ਹੋਏ, ਜਿਹੜੇ ਕਿ ਸਟਾਰਟ ਹੁੰਦੇ ਆ ਆਮ ਸਟੂਡੈਂਟਾਂ ਦੇ ਵਿਦਰੋਹ ਤੋਂ।
ਜਦੋਂ ਇਹ ਵਿਦਰੋਹ ਹੌਲੀ-ਹੌਲੀ ਵੱਧਦਾ ਵਾ, ਹਜ਼ਾਰਾਂ ਸਟੂਡੈਂਟ ਅਲੱਗ-ਅਲੱਗ ਯੂਨੀਵਰਸਿਟੀਆਂ, ਕਾਲਜਸ ਦੇ ਢਾਕੇ ਦੀਆਂ ਸੜਕਾਂ ਦੇ ਉੱਪਰ ਨਿਕਲਦੇ ਆ, ਤਾਂ ਸ਼ੇਖ ਹਸੀਨਾ ਇਹਨਾਂ ਸਾਰਿਆਂ ਨੂੰ ਰਜ਼ਾਕਾਰ ਦੇ ਨਾਮ ਦੇ ਨਾਲ ਬੁਲਾਉਂਦੇ ਆ। ਹੁਣ ਰਜ਼ਾਕਾਰ ਜਿਹੜਾ ਨਾਮ ਹੈਗਾ, ਉਹ ਬੰਗਲਾਦੇਸ਼ ਦੇ ਵਿੱਚ ਕਿਸੇ ਦੇ ਲਈ ਵੀ ਸਭ ਤੋਂ ਜ਼ਿਆਦਾ ਬੁਰੀ ਬੇਇੱਜ਼ਤੀ ਦਾ ਸਬੱਬ ਆ। ਬੰਗਲਾਦੇਸ਼ ਦੇ ਵਿੱਚ ਕਿਸੇ ਨੂੰ ਰਜ਼ਾਕਾਰ ਕਹਿ ਦੇਣਾ ਮਤਲਬ ਹੈਗਾ ਸਿੱਧਾ ਸਿੱਧਾ ਗੱਦਾਰ ਕਹਿ ਦੇਣਾ। 1971 ਦੀ ਲੜਾਈ ਦੇ ਵਿੱਚ ਜਦੋਂ ਪੂਰਬੀ ਪਾਕਿਸਤਾਨ ਅਲੱਗ ਹੋ ਕੇ ਬੰਗਲਾਦੇਸ਼ ਬਣਦਾ ਵਾ, ਤਾਂ ਬੰਗਲਾਦੇਸ਼ ਦੇ ਉਸ ਟਾਈਮ ਦੇ ਉਹ ਵਾਲੇ ਲੋਕ ਜਿਨ੍ਹਾਂ ਨੇ ਪਾਕਿਸਤਾਨ ਦੀ ਫੌਜ ਦਾ ਸਾਥ ਦਿੱਤਾ, ਆਜ਼ਾਦੀ ਤੋਂ ਬਾਅਦ, ਬੰਗਲਾਦੇਸ਼ ਦੇ ਬਣਨ ਤੋਂ ਬਾਅਦ ਇਹਨਾਂ ਸਾਰੇ ਗੱਦਾਰਾਂ ਨੂੰ ਰਜ਼ਾਕਾਰ ਦਾ ਨਾਮ ਦਿੱਤਾ ਗਿਆ। ਤਾਂ ਜਦੋਂ ਹੁਣ ਸ਼ੇਖ ਹਸੀਨਾ ਇਹਨਾਂ ਪ੍ਰੋਟੈਸਟ ਕਰ ਰਹੇ ਸਟੂਡੈਂਟਸ ਨੂੰ ਹੀ ਗੱਦਾਰ ਕਹਿ ਦਿੰਦੇ ਆ, ਤੇ ਉਸ ਤੋਂ ਬਾਅਦ ਤੇ ਇਹਨਾਂ ਦੇ ਉੱਪਰ ਬਹੁਤ ਹੀ ਨਿਰਦਈ ਤਰੀਕੇ ਦੇ ਨਾਲ ਪੁਲਿਸ ਵਾਲਿਆਂ ਤੋਂ ਹਮਲੇ ਕਰਵਾਏ ਜਾਂਦੇ ਆ, ਇਹਨਾਂ ਦੇ ਉੱਪਰ ਆਰਮੀ ਚਾੜੀ ਜਾਂਦੀ ਆ, ਤਾਂ ਤਕਰੀਬਨ 1400 ਤੋਂ ਜ਼ਿਆਦਾ ਇਹਨਾਂ ਲੋਕਾਂ ਦੀ ਮੌਤ ਹੁੰਦੀ ਆ, 25,000 ਤੋਂ ਜ਼ਿਆਦਾ ਲੋਕ ਜ਼ਖਮੀ ਹੁੰਦੇ ਆ। ਪਰ ਫਾਈਨਲੀ ਇਸ ਵਿਦਰੋਹ ਦੇ ਵਿੱਚੋਂ ਸ਼ੇਖ ਹਸੀਨਾ ਹੋਣਾਂ ਨੂੰ ਆਪਣੀ ਗੱਦੀ ਛੱਡ ਕੇ ਤੇ ਆਪਣਾ ਦੇਸ਼ ਛੱਡ ਕੇ ਇੰਡੀਆ ਆਉਣਾ ਪੈਂਦਾ, ਇੱਥੇ ਆ ਕੇ ਸ਼ਰਨ ਲੈਣੀ ਪੈਂਦੀ ਆ। ਤਖਤ ਪਲਟ ਜਾਂਦਾ ਵਾ, ਤਾਂ ਜਿਹੜੇ ਕੱਲ ਪ੍ਰਾਈਮ ਮਿਨਿਸਟਰ ਸੀਗੇ, ਵੱਡੇ ਵੱਡੇ ਅਹੁਦਿਆਂ ਦੇ ਉੱਪਰ ਆਰਮੀ ਦੇ ਆਫੀਸਰ ਸੀਗੇ, ਮੰਤਰੀ ਸੰਤਰੀ ਸੀ, ਉਹਨਾਂ ਸਾਰਿਆਂ ਦੇ ਉੱਪਰ ਹੁਣ ਕੇਸ ਚੱਲਦੇ ਆ। ਤੇ ਇਹਨਾਂ ਦੇ ਵਿੱਚੋਂ 13 ਲੋਕਾਂ ਨੂੰ ਇੰਨੇ ਸਾਰੇ ਕਤਲੇਆਮ ਦੇ ਦੋਸ਼ ਦੇ ਵਿੱਚ ਸਜ਼ਾ ਸੁਣਾਈ ਗਈ ਆ, ਤੇ ਜਿਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੈਗਾ ਉੱਥੋਂ ਦੇ ਪੁਰਾਣੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਦਾ। ਜੇ ਕਿਸੇ ਵੀ ਧਰਮ ਨੂੰ ਬਦਨਾਮ ਕਰਨਾ ਹੋਵੇ ਤਾਂ ਉਸ ਧਰਮ ਤੋਂ ਬਾਹਰਲੇ ਬੰਦਿਆਂ ਦੀ ਲੋੜ ਨਹੀਂ, ਉਸ ਧਰਮ ਦੇ ਅੰਦਰ ਹੀ ਤੁਹਾਨੂੰ ਬਹੁਤ ਸਾਰੇ ਇਹੋ ਜਿਹੇ ਲੋਕ ਮਿਲ ਜਾਣਗੇ ਜਿਹੜੇ ਅੰਦਰ ਬੈਠ ਕੇ ਉਸ ਧਰਮ ਨੂੰ ਬਦਨਾਮ ਕਰਦੇ ਰਹਿਣਗੇ। ਇਹ ਤੁਹਾਨੂੰ ਕਿਸੇ ਵੀ ਧਰਮ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਮਿਲ ਜਾਣਗੇ। ਤੇ ਅੱਜ ਦੀ ਆਪਣੀ ਘਟਨਾ, ਅੱਜ ਦੀ ਆਪਣੀ ਖਬਰ ਨਿਕਲ ਕੇ ਆ ਰਹੀ ਆ ਮੱਧ ਪ੍ਰਦੇਸ਼ ਦੇ ਬਹੁਤ ਹੀ ਮਸ਼ਹੂਰ ਤੇ ਇੰਡੀਆ ਦੇ ਇੱਕ ਬਹੁਤ ਹੀ ਇਤਿਹਾਸਕ ਸ਼ਹਿਰ ਉਜੈਨ ਤੋਂ। ਨਾਗਾ ਸਾਧੂਆਂ ਦੇ ਬਾਰੇ ਚ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਇਹ ਉਹ ਲੋਕ ਨੇ ਜਿਹੜੇ ਘਰ ਗ੍ਰਹਿਸਥੀ ਛੱਡ ਕੇ, ਜ਼ਿੰਦਗੀ ਦੇ ਸੁੱਖ ਆਰਾਮ ਛੱਡ ਕੇ ਬਿਲਕੁਲ ਹੀ ਦੂਰ ਆਪਣੀ ਦੁਨੀਆ ਦੇ ਵਿੱਚ ਨਿਕਲ ਚੁੱਕੇ ਆ। ਪਰ 7 ਜਾਂ 8 ਨਾਗਾ ਸਾਧੂਆਂ ਦਾ ਇੱਕ ਗਰੁੱਪ ਆ ਜਿਹੜਾ ਉਜੈਨ ਦੇ ਨੇੜੇ ਤੇੜੇ ਦੇ ਏਰੀਆਜ਼ ਦੇ ਵਿੱਚ ਅਲੱਗ-ਅਲੱਗ ਸੁੰਨੀਆਂ ਸੜਕਾਂ ਦੇ ਉੱਪਰ ਐਕਟਿਵ ਹੈਗਾ, ਤੇ ਜਦੋਂ ਹੀ ਉੱਥੇ ਕੋਈ ਕੱਲਾ ਦਕੱਲਾ ਵਹੀਕਲ ਜਾਂ ਕੋਈ ਕੱਲਾ ਦਕੱਲਾ ਟੂ ਵੀਲਰ ਵਾਲਾ ਆਉਂਦਾ ਵਾ, ਤਾਂ ਇਹ ਜਿਹੜੇ 7 ਜਾਂ 8 ਨਾਗਾ ਸਾਧੂਆਂ ਦਾ ਗਰੁੱਪ ਹੈਗਾ ਵਾ, ਇਹ ਉਸ ਰਾਹਗੀਰ ਦੇ ਉੱਪਰ ਹਮਲਾ ਕਰਦਾ ਤੇ ਉਹਦੇ ਤੋਂ ਸਭ ਕੁਝ ਲੁੱਟ ਲੈਂਦਾ। ਤੇ ਬਿਲਕੁਲ ਇਸੇ ਤਰ੍ਹਾਂ ਹੀ ਹੁਣ ਤੋਂ ਸਿਰਫ ਕੁਝ ਦਿਨ ਪਹਿਲਾਂ ਮਨਸੂਰ ਅਲੀ ਨਾਮ ਦੇ ਇੱਕ ਇਨਸਾਨ ਇਸੇ ਤਰ੍ਹਾਂ ਦੀ ਹੀ ਉਜੈਨ ਦੇ ਬਿਲਕੁਲ ਨੇੜੇ ਦੀ ਕਿਸੇ ਇੱਕ ਸੁੰਨੀ ਜਿਹੀ ਸੜਕ ਦੇ ਉੱਪਰੋਂ ਆਪਣੀ ਕਾਰ ਦੇ ਉੱਪਰ ਲੰਘ ਰਹੇ ਹੁੰਦੇ ਆ, ਤੇ ਸਾਹਮਣੇ ਆ ਜਾਂਦਾ ਇਹੀ ਵਾਲਾ ਨਾਗਾ ਸਾਧੂਆਂ ਦਾ ਗਰੁੱਪ। ਹੁਣ ਇਹਨਾਂ ਨੂੰ ਨਾਗਾ ਸਾਧੂ ਕਹਿ ਲਓ ਜਾਂ ਫਿਰ ਇਹਨਾਂ ਨੂੰ ਨਾਗਾ ਸਾਧੂਆਂ ਦੇ ਭੇਸ ਦੇ ਵਿੱਚ ਲੁਟੇਰੇ ਕਹਿ ਲਓ।
ਮਨਸੂਰ ਅਲੀ ਹੁਣੀ ਇਹ ਸਾਰੀ ਦੀ ਸਾਰੀ ਲੁੱਟਮਾਰ ਦੀ ਜਿਹੜੀ ਘਟਨਾ ਹੁੰਦੀ ਆ, ਉਹ ਉਹਨੂੰ ਆਪਣੇ ਕੈਮਰੇ ਦੇ ਵਿੱਚ ਤੇ ਨਾਲ ਹੀ ਗੱਡੀ ਦੇ ਵਿੱਚ ਲੱਗੇ ਹੋਏ ਕੈਮਰੇ ਦੇ ਵਿੱਚ ਰਿਕਾਰਡ ਕਰ ਲੈਂਦੇ ਆ ਤੇ ਫੌਰਨ ਹੀ ਪੁਲਿਸ ਵਾਲਿਆਂ ਨੂੰ ਕਾਲ ਕਰ ਦਿੰਦੇ ਆ। ਤੇ ਇੱਥੇ ਪੁਲਿਸ ਵਾਲਿਆਂ ਦੀ ਤਾਰੀਫ ਕਰਨੀ ਬਣਦੀ ਆ, ਸਿਰਫ ਕੁਝ ਮਿੰਟਾਂ ਦੇ ਵਿੱਚ ਹੀ ਪੁਲਿਸ ਵਾਲੇ ਉੱਥੇ ਪਹੁੰਚ ਜਾਂਦੇ ਆ ਤੇ ਇਹਨਾਂ ਸਾਰੇ ਦੇ ਸਾਰੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਤੇ ਉਸ ਤੋਂ ਬਾਅਦ ਇਹਨਾਂ ਦਾ ਇੱਕ ਬਹੁਤ ਲੰਬਾ ਸਮੇਂ ਦਾ ਚੋਰੀਆਂ ਡਕੈਤੀਆਂ ਕਰਨ ਦਾ ਕੱਚਾ ਚਿੱਠਾ ਖੁੱਲ ਜਾਂਦਾ ਵਾ। ਇਹ ਵਾਲਾ ਵੀਡੀਓ ਇੰਟਰਨੈਟ ਦੇ ਉੱਪਰ ਪਿਛਲੇ 24-48 ਘੰਟੇ ਤੋਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਲੋਕਾਂ ਨੂੰ ਸਖਤ ਸਜ਼ਾ ਦੇਣ ਦੀ ਗੱਲ ਕਰ ਰਹੇ ਆ, ਨਾ ਸਿਰਫ ਇਹਨਾਂ ਦੀਆਂ ਚੋਰੀਆਂ ਤੇ ਡਕੈਤੀਆਂ ਦੇ ਕਰਕੇ ਬਲਕਿ ਇੱਕ ਖਾਸ ਧਰਮ ਨੂੰ ਬਦਨਾਮ ਕਰਨ ਦੇ ਕਰਕੇ ਵੀ, ਕਿਉਂਕਿ ਸਿਰਫ ਕੁਝ ਕੁ ਮੁੱਠੀ ਭਰ ਲੋਕ ਹੁੰਦੇ ਆ ਜਿਨ੍ਹਾਂ ਦੇ ਕਰਕੇ ਇੱਕ ਪੂਰਾ ਸਮਾਜ, ਇੱਕ ਪੂਰਾ ਫਿਰਕਾ, ਇੱਕ ਪੂਰਾ ਦਾ ਪੂਰਾ ਧਰਮ ਬਦਨਾਮ ਹੋ ਜਾਂਦਾ। ਤੁਹਾਡੇ ਵਿੱਚੋਂ ਬਹੁਤ ਸਾਰੇ ਦੋਸਤ ਇਹੋ ਜਿਹੇ ਹੋਣਗੇ ਜਿਹੜੇ ਕਦੇ ਨਾ ਕਦੇ ਆਪਣੇ ਬੱਚਿਆਂ ਨੂੰ ਆਗਰਾ ਦੇ ਵਿੱਚ ਤਾਜ ਮਹਿਲ ਦਿਖਾਉਣ ਲੈ ਕੇ ਗਏ ਹੋਣਗੇ। ਪਰ ਅੱਜ ਦੀ ਆਪਣੀ ਅਗਲੀ ਵਾਇਰਲ ਖਬਰ ਦੇ ਵਿੱਚ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਇੱਕ ਇਸ ਤਰ੍ਹਾਂ ਦੇ ਇਨਸਾਨ ਦੇ ਨਾਲ ਜਿਹੜੇ ਤਾਜ ਮਹਿਲ ਦੇਖਣ ਨਹੀਂ ਜਾਂਦੇ, ਬਲਕਿ ਉਹਨਾਂ ਨੇ ਆਪਣੇ ਘਰ ਨੂੰ ਹੀ ਤਾਜ ਮਹਿਲ ਵਰਗਾ ਬਣਾਤਾ। ਤੇ ਜਿਹੜੀ ਜਗ੍ਹਾ ਦੇ ਉੱਪਰ ਇਹ ਛੋਟਾ ਤਾਜ ਮਹਿਲ ਬਣਿਆ ਹੋਇਆ, ਉਹ ਜਗ੍ਹਾ ਹੈਗੀ ਆ ਬਰਹਨਪੁਰ। ਜਿਹੜਾ ਹੁਣ ਅਸਲੀ ਤਾਜ ਮਹਿਲ ਦੀ ਕਹਾਣੀ ਆਪਾਂ ਸਾਰਿਆਂ ਨੂੰ ਪਤਾ ਵਾ, ਸ਼ਾਹਜਹਾਨ ਹੋਣਾ ਨੇ ਮੁਮਤਾਜ਼ ਹੋਣਾ ਦੀ ਯਾਦ ਦੇ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਤਾਜ ਮਹਿਲ ਬਣਾਇਆ। ਪਰ ਇੱਥੇ ਇੱਕ ਦਿਲਚਸਪ ਐਂਗਲ ਆ, ਮੁਮਤਾਜ਼ ਹੋਣਾ ਦੀ ਜਿਹੜੀ ਮੌਤ ਹੁੰਦੀ ਆ ਉਹ ਇਸੇ ਹੀ ਬਰਹਨਪੁਰ ਨਾਮ ਦੇ ਛੋਟੇ ਜਿਹੇ ਕਸਬੇ ਦੇ ਵਿੱਚ ਹੁੰਦੀ ਹੈ। ਤੇ ਇਸੇ ਚੀਜ਼ ਤੋਂ ਪ੍ਰੇਰਿਤ ਹੋ ਕੇ, ਕਿਉਂਕਿ ਜਦੋਂ ਕਿਸੇ ਵੀ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਕੋਈ ਬਹੁਤ ਵੱਡੀ ਇਤਿਹਾਸਕ ਚੀਜ਼ ਹੋਈ ਹੁੰਦੀ ਆ ਤਾਂ ਉੱਥੋਂ ਦੇ ਲੋਕਾਂ ਦਾ ਉਸ ਇੱਕ ਘਟਨਾ ਦੇ ਨਾਲ ਵਾਸਤਾ ਹੋਣਾ, ਉਹਦੇ ਤੋਂ ਮੋਟੀਵੇਟ ਹੋਣਾ ਸੁਭਾਵਿਕ ਹੈਗਾ। ਤੇ ਇੱਥੇ ਮੁਮਤਾਜ਼ ਹੋਣਾ ਦੀ ਮੌਤ ਦੀ ਕਹਾਣੀ ਤੋਂ ਮੋਟੀਵੇਟ ਹੋਣ ਵਾਲੇ ਇਨਸਾਨ ਦਾ ਨਾਮ ਹੈ ਆਨੰਦ ਪ੍ਰਕਾਸ਼ ਚੌਕਸੀ। ਪੇਸ਼ੇ ਤੋਂ ਇਹ ਟੀਚਰ ਨੇ, ਇਹਨਾਂ ਦਾ ਆਪਣਾ ਇੱਕ ਪ੍ਰਾਈਵੇਟ ਸਕੂਲ ਆ। ਛੋਟੀ ਉਮਰ ਤੋਂ ਹੀ ਮੁਮਤਾਜ਼ ਹੋਣਾ ਦੀ ਮੌਤ ਇਹਨਾਂ ਦੇ ਚੇਤਿਆਂ ਦੇ ਵਿੱਚ ਕਿਤੇ ਨਾ ਕਿਤੇ ਹਮੇਸ਼ਾ ਦੇ ਲਈ ਦਬ ਜਾਂਦੀ ਆ। ਤੇ ਫਾਈਨਲੀ ਇੱਕ ਦਿਨ ਜਦੋਂ ਆਨੰਦ ਪ੍ਰਕਾਸ਼ ਚੌਕਸੀ ਹੁਣੀ ਇੰਨੀ ਕੁ ਜੋਗੇ ਹੋ ਜਾਂਦੇ ਆ ਤਾਂ ਮੁਗਲ ਸਲਤਨਤ ਦੀ ਸਭ ਤੋਂ ਜ਼ਿਆਦਾ ਤਾਕਤਵਰ ਰਾਣੀ ਦੀ ਯਾਦ ਦੇ ਵਿੱਚ ਜਿਹੜਾ ਆਗਰੇ ਦੇ ਵਿੱਚ ਤਾਜ ਮਹਿਲ ਹੁੰਦਾ, ਉਹਨੂੰ ਆਪਣੇ ਸ਼ਹਿਰ ਦੇ ਵਿੱਚ ਹੀ ਬਣਾ ਲੈਂਦੇ ਆ। ਪਰ ਇਸ ਵਾਰ ਉਹ ਸਿਰਫ ਇੱਕ ਮਕਬਰਾ ਨਹੀਂ ਹੈਗਾ, ਉਹ ਕਿਸੇ ਦੀ ਅਸਲੀ ਰਹਾਇਸ਼ ਹੈਗੀ ਆ। 4 ਬੈੱਡਰੂਮ ਦਾ ਇਹ ਘਰ ਆ, ਬਹੁਤ ਹੀ ਆਲੀਸ਼ਾਨ ਤਰੀਕੇ ਦੇ ਨਾਲ ਬਣਿਆ ਹੋਇਆ। ਪੂਰੇ 3 ਸਾਲ ਲੱਗੇ ਆ ਇਹਨੂੰ ਬਣਾਉਣ ਦੇ ਵਿੱਚ। ਤੇ ਜਿਸ ਤਰ੍ਹਾਂ ਤਾਜ ਮਹਿਲ ਨੂੰ ਵੀ ਪੱਥਰ ਦੇ ਨਾਲ ਬਣਾਇਆ ਗਿਆ, ਸੰਗੇ ਮਰਮਰ ਦੇ ਨਾਲ ਬਣਾਇਆ ਗਿਆ, ਉਸੇ ਤਰ੍ਹਾਂ ਹੀ ਆਨੰਦ ਪ੍ਰਕਾਸ਼ ਹੋਣਾ ਨੇ ਆਪਣੇ ਤਾਜ ਮਹਿਲ ਨੂੰ ਇੰਡੀਆ ਦੇ ਮਕਰਾਨਾ ਸ਼ਹਿਰ ਦੇ ਬਹੁਤ ਹੀ ਮਸ਼ਹੂਰ ਪੱਥਰ ਦੇ ਨਾਲ ਬਣਵਾਇਆ ਵਾ। ਤੇ ਇਸ ਤਾਜ ਮਹਿਲ ਨੂੰ ਬਣਾਉਣ ਦੇ ਲਈ ਸਪੈਸ਼ਲ ਇੰਜੀਨੀਅਰ ਬੁਲਵਾਏ ਗਏ ਆ, ਸੂਰਤ ਤੋਂ ਅਲੱਗ-ਅਲੱਗ ਕਾਰੀਗਰ ਬੁਲਵਾਏ ਗਏ। ਤੇ ਅੱਜ ਦੇ ਵੀਡੀਓ ਦੇ ਵਿੱਚ ਬਸ ਇੰਨਾ ਹੀ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਕਹਾਣੀ ਦੇ ਨਾਲ।